ਠੰਡ ਦੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਚੋਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਆ ਦੋਸਤੋ ਘੜਕਾ, ਚੰਬਾ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਪੱਖੂਪੁਰਾ ਵੀ ਪਿੰਡ ਥੋੜੀ ਦੂਰੀ ਤੇ ਆ। ਵੀਰ ਅਮਰਤ ਕੋਲੇ ਆਏ ਆ ਦੋਸਤੋ, ਤੇ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਇਸ ਘਰੋਂ ਦਿਖਾਈਆਂ ਨੇ। ਰੂਟੀਨ ਦੇ ਵਿੱਚ ਪਸ਼ੂ ਲੈ ਕੇ ਆਉਂਦਾ ਵੀਰ, ਤੇ ਜਿਹੜਾ ਵੀਰ ਕੋਈ ਖਰੀਦਦਾਰ ਪਸ਼ੂ ਖਰੀਦਣ ਆ ਰਿਹਾ, ਪਸ਼ੂ ਦੋਸਤੋ ਗੱਭਣ ਤੁਹਾਨੂੰ ਦੋ ਨਗ ਗਿਣਤੀ ਦੇ ਵਿੱਚ ਦਿਖਾਵਾਂਗੇ, ਦੋ ਤੋਂ ਤਿੰਨ ਨਗ ਜਿਹੜੇ ਗੱਭਣ ਹੋਣਗੇ, ਤੇ ਬਾਕੀ ਔਂਸਰ ਇੱਕ ਝੋਟੀ ਤੁਹਾਨੂੰ ਦਿਖਾਵਾਂਗੇ ਬੂਰੀ ਨੀਲੀ ਦੇ ਵਿੱਚ, ਇੱਕ ਔਂਸਰ ਵੱਛੀ ਤੁਹਾਨੂੰ ਦਿਖਾ ਦਾਂਗੇ, ਵੈੜ ਵੱਛੀ ਦਿਖਾ ਦਾਂਗੇ, ਠੀਕ ਹੈ ਜੀ। ਸੋ ਉਮਰ ਡਿਟੇਲ ਆਪਾਂ ਵੀਰ ਅਮਰ ਤੋਂ ਲੈ ਲਾਂਗੇ। ਸੋ ਵੀਡੀਓ ਦੇ ਨਾਲ ਦੋਸਤੋ ਸਾਰੇ ਵੀਰ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਦੋਸਤੋ ਬਾਰਾਂ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ ਸਾਢੇ ਕੁ ਨੌ ਦਸ ਕੁ ਵਜੇ ਦਾ ਸਮਾਂ ਹੈ। ਸੋ ਪਸ਼ੂ ਪਸੰਦ ਆਊਗਾ, ਪਸ਼ੂ ਪਸੰਦ ਆਏ ਦੀ ਨਰਕ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਠੀਕ ਠਾਕ ਵੀਰੇ?
ਵਧੀਆ ਵਧੀਆ ਵਧੀਆ।
ਚਲੋ ਸ਼ੁਕਰ ਆ।
ਹਾਂਜੀ ਹਾਂਜੀ।
ਤੇ ਹੋਰ ਕਿਵੇਂ ਠੰਡ ਠੁੰਡ ਤੋਂ?
ਠੰਡ ਤੁਹਾਨੂੰ ਪਤਾ ਬਹੁਤ ਪੈਂਦੀ ਹੁਣ ਹੁਣ ਬਾਅਦ ਲੋਹੜੀ ਤੋਂ ਬਾਅਦ ਦਿਨ ਖੁੱਲ ਜਾਣੇ ਵੀਰ ਜੀ।
ਹਾਂ ਬਿਲਕੁਲ ਖੁੱਲ ਜਾਣਗੇ, ਮੀਂਹ ਮੂੰਹ ਪੈ ਗਏ ਤੇ ਹੋ ਜਾਊਗਾ ਸੈੱਟ ਮਾਹੌਲ।
ਹਾਂ, ਹਾਂਜੀ ਹਾਂਜੀ ਹਾਂਜੀ। ਇੱਕ ਮੀਂਹ ਪੈ ਜੇ ਤੇ ਉਦਾਂ ਹੀ ਹੋਏ ਨਾ ਮੌਸਮ ਸਹੀ, ਮੀਂਹ ਦੀ ਗੱਲ।
ਹਾਂ ਕੋਰਾ ਕਾਰਾ ਪੈਣ ਲੱਗ ਪਿਆ ਨਾਲ ਕਾਫੀ ਹੁਣ, ਤਾਂ ਕਰਕੇ ਠੰਡ ਜ਼ਿਆਦਾ ਬਣ ਗਈ ਆ।
ਹਾਂਜੀ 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 ਹਾਂਜੀ।
ਤੇ ਅੱਛਾ ਅਮਰਤ, ਅੱਜ ਪਸ਼ੂ ਆਪਣੇ ਕੋਲ ਟੋਟਲ ਚਾਰ ਤੋਂ ਪੰਜ ਕੁ ਨਗ ਨੇ।
ਵੀਰੇ ਆਪਣੇ ਤੋਂ ਪੰਜ ਨਾਗ ਆ, ਇੱਕ ਵੱਛੀ ਅੱਠਾਂ ਕੁ ਮਹੀਨੇ, ਅੱਠਵਾਂ ਮਹੀਨਾ ਲੱਗਾ ਵਾ, ਉਹ ਵਿਖਾਉਣੀ ਆ, ਉਹ ਬਾਹਰ ਬੱਧੀ ਆ।
ਹਾਂਜੀ ਹਾਂ ਹਾਂ
ਇੱਕ ਆਪਣੇ ਕੋਲ ਘੇਰਾ ਪਿਓਰ ਦੋਂਦੀ ਵੱਛੀ ਆ।
ਆ ਲੈ ਲੈ ਵੀ ਅਮਰਤ ਸਿਆਂ, ਪਸ਼ੂ ਤਾਂ ਬਥੇਰੇ ਚਲੋ ਆਉਂਦੇ ਰਹਿੰਦੇ ਆ, ਪਰ ਆ ਗਿਰ ਵੇਖੋ ਆਈ ਆਪਣੇ ਕੋਲ ਅੱਜ, ਠੀਕ ਆ।
ਹੂੰ ਹਾਂ, ਪਿਓਰ ਵਧੀਆ।
ਸੋ ਪਿਓਰ ਗਿਰ ਦੋਸਤੋ, ਕੋਈ ਵੀ ਮਿਕਸ ਨਹੀਂ ਹੈਗੀ, ਕੋਈ ਕ੍ਰਾਸ ਬਰੀਡ ਨਹੀਂ, ਤੇ ਗਿਰ ਬਰੀਡ ਦੇ ਵਿੱਚ ਇਹ ਤੁਹਾਨੂੰ ਵੱਛੀ ਦਿਖਾ ਦਾਂਗੇ ਇੱਕ, ਤੇ ਬਾਕੀ ਇੱਕ ਝੋਟੀ ਆ ਤੇ ਇੱਕ ਔਂਸਰ ਵੱਛੀ ਤੁਹਾਨੂੰ ਦਿਖਾ ਦਾਂਗੇ, ਤੇ ਇੱਕ ਹੋਰ ਗੱਭਣ ਵਹਿੜ ਆ।
ਗੱਬਣ ਵੈੜ ਤੀਜੇ ਸੂਏ,
ਆਜੋ ਅਮਰਤ, ਨਾਲ ਦੀ ਨਾਲ ਹੀ ਆਪਾਂ ਇੱਕ ਪਾਸੇ ਸਟਾਰਟ ਕਰ ਲਈਏ, ਇੱਧਰ ਵਹਿੜਾਂ ਤੋਂ ਕਰ ਦਿੰਨੇ ਆ। ਤੇ ਅਮਰਤ ਭਾਈ, ਜਿਹੜੀ ਇਹ ਪਹਿਲੇ ਨੰਬਰ ਤੇ ਆਪਣੇ ਕੋਲ ਇਹ ਬਲੈਕ ਰੰਗ ਦੇ ਵਿੱਚ ਵਹਿੜ ਆ, ਇਹ ਕਿੰਨੇ ਮਹੀਨੇ ਦੀ ਗੱਭਣ ਆ?
ਇਹ ਤੀਜੇ ਸੂਣੀ ਵੀਰੇ, ਤੀਜੇ ਸੂਏ ਗਾਂ ਸੂਣੀ, ਸ਼ਹਿਦ ਆਉਣ ਦਿਆ ਕੱਚਾ
ਹੈ ਤੀਜਾ ਸੂਆ ਸੂਣੀ ਆ। ਅੱਛਾ ਜੀ, ਲੈ ਜੂ ਹਫਤਾ ਦਸ ਦਿਨ ਹਜੇ।
ਵੀਰੇ, ਹਫਤਾ ਖੜਦੀ ਆ।
ਲਓ ਜੀ, ਹਫਤਾ ਦਸ ਦਿਨ ਹਜੇ ਹਫਤਾ ਦੋਸਤੋ ਮੰਨ ਕੇ ਕੋਈ ਵੀ ਸੌਦਾ ਕਰ ਲੇ। ਵਜਨ ਪੂਰਾ ਬੈਠ ਦਾ, ਤੀਜਾ ਸੂਆ ਗਾਂ ਨੇ ਸੂਣਾ, ਤੇ ਤਿੱਪਣ ਹਜੇ ਸ਼ਾਇਦ ਆਉਂਦਾ, ਠੀਕ ਆ ਜੀ।
ਆਪਾਂ ਵਿਖਾ ਦੇਣੇ ਟਿੱਪ ਕੇ ਬਾਅਦ ਚ,
ਠੀਕ ਆ ਜੀ, ਤਿੱਪ ਕੇ ਵੀ ਵੀਰਾਂ ਦਾ ਵੀ ਤੁਹਾਨੂੰ ਦਿਖਾ ਦਾਂਗੇ, ਤਿੱਪ ਤਿੱਪ ਕੇ ਜਿਹੜਾ ਦੋਸਤੋ ਜ਼ਰੂਰ ਤੁਹਾਨੂੰ ਦਿਖਾ ਦਾਂਗੇ, ਚੌਂ ਥਾਨਾਂ ਦੀ ਤਸੱਲੀ ਕਰਵਾ ਦਾਂਗੇ। ਹਾਂ ਲਓ,
ਡੰਗਰ ਬਾਹਰ ਬੱਧੇ ਨਾ ਉਹਨਾਂ ਦਾ ਕਰਕੇ ਕਾਲੀਆਂ ਪਈਆਂ।
ਆ ਬਿਲਕੁਲ। ਲਓ ਜੀ, ਹਾਈਟ ਮੀਡੀਅਮ ਆ ਦੋਸਤੋ, ਮੀਡੀਅਮ ਜੀ ਹਾਈਟ ਆ, ਵਜਨ ਪੂਰਾ ਬੈਠ ਦਾ, ਵਜਨ ਲੋਡ ਪੂਰਾ, ਬਾਕੀ ਤੋਰਾ ਤਾਰਾ ਤੁਸੀਂ ਦੇਖ ਹੀ ਲਿਆ, ਚੰਗੀ ਚਾਲ ਆ।
ਹੂੰ ਸੀਲ ਬੜੀ ਆ,
ਆ ਲਓ,
ਸੀਲ ਸੂਲ ਸਭ ਪੂਰੀ ਵਧੀਆ। ਵੇਖੋ ਛੜ ਛੂੜ ਵਾਲੀ ਨਹੀਂ, ਉਦਾਂ ਕਾਲੀ ਪੈਣ ਦੀਆਂ ਡੰਗ ਕੱਲ ਦੀਆਂ ਆਈਆਂ ਆਪਣੇ ਕੋਲ, ਜਲਸੀ ਚ ਆ ਜਾਂਦੀ ਬੋਦੀ ਵੇਖੋ।
ਹਾਂ ਆ ਉਸ ਤਰ੍ਹਾਂ ਕਾਲੀ ਜੀ ਪੈਂਦੀ ਮਾੜਾ ਜਿਹਾ। ਹਾਂ ਠੀਕ ਆ ਠੀਕ ਆ, ਹਾਂ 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 ਕ੍ਰੋਸ ਅੰਗ ਆ ਗਿਆ।
ਹਾਂ, ਕਰੋਚ ਵਜਨ ਵੁਜਨ ਪੂਰਾ।
ਲਓ ਵੀ ਦੋਸਤੋ, ਸੋ ਵਜਨ ਗਾਂ ਦਾ ਪੂਰਾ ਦੋਸਤੋ, ਹਾਈਟ ਮੀਡੀਅਮ ਦਰਮਿਆਨੀ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰੇ, ਦਰਮਿਆਨੀ ਹਾਈਟ ਆ, ਪਰ ਵਜਨ ਪੂਰਾ, ਠੀਕ ਆ ਜੀ, ਭਾਰੀ ਪੂਰੀ ਆ, ਵਜਨ ਲੋਡਡ ਪੂਰਾ, ਠੀਕ ਆ ਜੀ ਕੰਮ।
ਹੂੰ
ਤੇ ਦਸ ਕੁ ਦਿਨ ਅੱਠ ਕੁ ਦਿਨ ਹਜੇ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ।
ਆ ਵੇਖੋ ਜੀ,
ਤੇ ਬਾਕੀ ਸੀਲ ਸਲਾਕ ਜਿੰਨੀ ਕਾ ਕਰਮਾਂ ਲਈ ਤੁਹਾਡੇ ਸਾਹਮਣੇ ਆ।
ਆ ਵੇਖੋ ਸ਼ਾਇਦ ਆਉਂਦੇ
ਆਹ ਵੇਖੋ ਜੀ, ਟਿੱਪ ਕੇ ਅਗਲੇ ਥਣ ਨੂੰ ਜ਼ਰੂਰ ਵੀਰ ਦਿਖਾ ਦੇ ਆ, ਸ਼ਾਇਦ ਆਉਂਦਾ, ਠੀਕ ਆ ਜੀ। ਹਜੇ ਦੋਸਤੋ ਦਸ ਕੁ ਦਿਨ ਵੀ ਕੋਈ ਵੀਰ ਆਈਡੀਆ ਮੰਨ ਸਕਦਾ, ਟਿੱਪਣ ਤੇ ਹਜੇ ਸ਼ਾਇਦ ਆਉਂਦਾ, ਠੀਕ ਆ,
ਸਾਰਿਆਂ ਥਣਾਂ ਚੋਂ ਹੀ ਸ਼ਾਇਦ ਆਉਂਦੇ ਆ,
ਠੀਕ ਆ। ਆਹ ਲਓ ਕਰੋ ਚੈੱਕ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਉਲਟ ਬਹਿਣੀ ਵਾਲਾ ਮਗਰਲਾ ਥਣ ਜਿਹੜਾ ਦੋਸਤੋ ਰਹਿ ਗਿਆ, ਆਹ ਲਓ,
ਚੌਂ ਥਣਾਂ ਦਾ ਇੱਕੋ ਜਿਹਾ ਜੋ।
ਆਹ ਲਓ ਵਿਖਾ ਦਿਓ ਜੀ। ਲਓ ਦੋਸਤੋ, ਚੌਂ ਥਣਾਂ ਦਾ ਚੌਂ ਉਂਗਲਾਂ ਦੇ ਵੀਰ ਨੇ ਬਿਲਕੁਲ ਜਿਹੜਾ ਸ਼ਹਿਦ ਕੱਢ ਕੇ ਦਿਖਾਤਾ। ਤੇ ਦਸ ਕੁ ਦਿਨ ਘੱਟੋ ਘੱਟ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਹਾਂਜੀ,
ਵਜਨ ਪੂਰਾ ਦੋਸਤੋ, ਭਾਰੀ ਆ, ਭਾਰੀ ਕਰਮ ਵਾਲੀ ਪੂਰੀ ਆ।
ਤੇਰਾਂ ਚੌਦਾਂ ਕਿਲੋਆਂ ਦੇ ਦੁੱਧ ਚੋਂਦੇ ਰਹੇ, ਚਲੋ ਤੁਸੀਂ ਬਾਰਾਂ ਤੇਰਾਂ ਹੀ ਦੇਈ ਜਾਵੇ ਬੜਾ ਵੀਰ ਜੀ, ਭਾਅ ਦੇ ਹਿਸਾਬ ਨਾਲ ਆਪਾਂ ਦੇਣੀ।
ਵੇਖੋ ਜੀ, ਚਲੋ ਭਾਅ ਵੀ ਚਲੋ ਤੁਸੀਂ ਆਪਾਂ ਪੁੱਛ ਹੀ ਲੈਣਾ ਤੁਹਾਡੇ ਤੋਂ, ਬਾਕੀ ਵਜਨ ਵੁਜਨ ਚੰਗਾ ਹੈ ਤੇ ਹਿਸਾਬ ਨਾਲ ਚਵਾਉਣਾ ਚਾਹੀਦਾ ਇਹਨੂੰ, ਪਰ ਹਾਈਟ ਚਲੋ ਛੋਟੀ ਆ, ਮੀਡੀਅਮ ਹਾਈਟ ਆ।
ਹਾਂ, ਚੋਲੀ ਆ, ਚੋਲੀ ਝੂਲੀ ਬਹੁਤ ਜ਼ਿਆਦੀ ਚੰਗੀ ਵੇਖੋ,
ਹਾਂ ਹਾਂ, ਖੁੱਲਣਾ ਜੇ ਅਮਰਤ ਦਸਾਂ ਦਿਨਾਂ ਦੇ ਵਿੱਚ ਪੂਰਾ ਖੁੱਲਣਾ ਇਹਨੇ।
ਡਰਦੀ ਆ ਥੋੜਾ ਜਿਹਾ ਵਸ਼ੀ, ਝੋਲੀ ਝੂਲੀ ਵੇਖੋ
ਹਾਂ, ਬਾਕੀ ਥਣ ਵੀ ਪੂਰਾ ਮੁੱਠੀ ਹੈ ਦੋਸਤੋ, ਹੱਥੀ ਚਵਾਈ ਵਾਲਾ ਥਣ ਆ।
ਐ ਪੂਰਾ ਵਧੀਆ ਥਣ ਕਰਦੀ, ਫਿਰ ਤਿੱਪਣ ਤੁੱਪਣ ਵਾਲੀ ਪੋਲੀ ਸ਼ਾਇਦ।
ਅੱਛਾ ਅਮਰਤ, ਕਿੱਥੋਂ ਤੱਕ ਦੇ ਦੇਣੀ ਆ ਵੈੜ?
ਵੀਰੇ ਮੁੱਲ ਆਪਣਾ ਪੈਂਤੀ ਹਜ਼ਾਰ ਆ, ਬੱਤੀ ਦੀ ਦੇਣੀ ਆ, ਛੋੜ ਹੀ ਕਰਨੀ ਉਹ ਚੋਂ।
ਬੱਤੀ ਚੋਂ।
ਹਾਂ
ਲਓ ਵੀ ਦੋਸਤੋ, ਬੱਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਗਾਂ ਮਿਲ ਜੂਗੀ, ਬੱਤੀ ਹਜ਼ਾਰ ਦੇ ਵਿੱਚੋਂ ਛੋਟ ਹੋ ਜੂਗੀ, ਠੀਕ ਆ।
ਹੂੰ ਹਾਂ,
ਸੋ ਪਸੰਦ ਆਊਗੀ ਜਰੂਰ, ਕੋਈ ਵੀਰ ਆਣ ਕੇ ਘਰੇ ਤਸੱਲੀ ਆਪ ਵੀ ਕਰ ਲਿਓ,
ਤੁਹਾਨੂੰ ਪਤਾ ਵੈੜਾਂ ਦਾ ਰੇਟ ਬੜਾ, ਆਪਾਂ ਬਿਲਕੁਲ ਜਾਇਜ਼ ਦੋ ਦੋ ਹਜ਼ਾਰ ਰੁਪਈਆ ਨਫਾ ਰੱਖ ਕੇ ਦੇਈਦਾ, ਡੰਗਰ ਬਾਹਲਾ ਹੀ ਨਹੀਂ ਜ਼ਿਆਦਾ ਰੱਖੀਦਾ।
ਠੀਕ ਆ।
ਹਾਂ,
ਅਮਰਤ, ਅਗਲੇ ਬੰਨੇ ਆ ਆ ਗਿਆ ਤੋਹਫਾ,
ਤੋਹਫਾ ਇਹ ਵੀਰ ਜੀ ਦੋ ਦੰਦ ਦਾ ਪਿਓਰ।
ਆ ਦੋਂਦੀ ਵੱਛੀ ਆ।
ਹਾਂਜੀ, ਘੇਰ।
ਲੈ ਵੀ ਅਮਰ ਸਿੰਘ ਕਿੱਥੋਂ ਲੈ ਆਂਦੀ ਹੈ?
ਇਹ ਵੀਰ ਜੀ ਰਾਜਸਥਾਨ ਚ ਬੰਦੇ ਲਿਆਏ ਮਖੂ ਦੇ, ਉਹਨਾਂ ਤੋਂ ਆਪਾਂ ਲਈ, ਐਵੇਂ ਤੁਹਾਨੂੰ ਮੈਂ ਆਖੀ ਜਾਵਾਂ, ਉਹਦੇ ਮਗਰ ਵੱਛੀ ਆਈ।
ਹਾਂ, ਉਹ ਵੀ ਵੀਰ ਵਪਾਰ ਹੀ ਕਰਦੇ ਹਨਾ।
ਹਾਂਜੀ ਹਾਂਜੀ, ਘਰੇਲੂ ਬਹੂ ਮੁੜ ਕੇ ਉਹਨੇ ਘਰੋਂ ਘਰੋਂ ਲਈ, ਆਪਣਾ ਵੀਰ ਭਰਾ ਸੱਜਣੀ ਆ, ਪੂਰਾ ਵਧੀਆ ਬੰਦਾ, ਪ੍ਰੇਮ ਬੜਾ ਆਪਣਾ ਵੀਰ ਨਾਲ।
ਹਾਂ ਹਾਂ, ਮਤਲਬ ਕਾਫੀ ਤੁਹਾਡੇ ਇੱਕ ਦੂਜੇ ਕੋਲ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਛਾ, ਤੇ ਅਮਰਤ ਦੋਂਦੀ ਵੱਛੀ ਆ, ਤੇ ਇਹ ਇਹ ਗੇਅਰ ਆ ਗਈ ਹਨਾ।
ਪਿਓਰ ਦੋ ਦੰਦ ਹੋ ਵੀਰੇ, ਚੈੱਕ ਕਰਾ ਦਾਂ। ਹਾਂ, ਗਿਰ ਗਿਰ।
ਲਓ ਵੀ ਦੋਸਤੋ, ਗੇਅਰ ਵੱਛੀ ਬਹੁਤ ਪਿਆਰੀ ਹੈ, ਬਹੁਤ ਵੀਰ ਡਿਮਾਂਡ ਕਰਦੇ, ਕਈ ਔਂਸਰ ਵੱਛੀਆਂ ਖਰੀਦਣ ਦੀ ਡਿਮਾਂਡ ਕਰਦੇ ਵੀ ਗੇਅਰ ਵੱਛੀ ਸਾਨੂੰ ਚਾਹੀਦੀ ਆ। ਇਹ ਔਂਸਰ ਤੇ ਨਹੀਂ ਹੈਗੀ ਦੋਸਤੋ, ਪਰ ਗੱਭਣ ਆ, ਪਹਿਲਣ ਸੋਹਣੀ ਆ ਵੱਛੀ, ਦੋਂਦੀ ਆ ਮੂੰਹੋਂ ਦੰਦੋਂ, ਕੋਈ ਵੀਰ ਆਣ ਕੇ ਆਪਦੇ ਘਰੇ ਚੈੱਕ ਵੀ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ,
ਕੰਨ ਕੁੰਨ ਤੁਸੀਂ ਵੇਖ ਲਓ, ਸਾਈਜ਼ ਵੇਖ ਲਓ ਕੰਨਾਂ ਦਾ, ਬੰਨ ਬੁੰਨ ਉਸੇ ਤਰ੍ਹਾਂ ਹੀ ਪ੍ਰੋਪਰ, ਤੇ ਪਰਸੈਂਟੇਜ ਪੂਰੇ ਵੀਰਾਂ ਦਾ ਸੌ ਪਰਸੈਂਟ ਹੀ ਆ, ਠੀਕ ਆ।
ਸੌ ਪਰਸੈਂਟ ਘੇਰ ਚ ਆ, ਇਹ ਨਾ ਕੋਈ।
ਆਹ ਦੇਖੋ ਜੀ, ਸੋ ਥਣ ਥੁਣ ਆ ਬਿਲਕੁਲ ਤੁਹਾਡੇ ਸਾਹਮਣੇ ਆ, ਲਾਏ ਕਰਮਾਂ ਵਾਲੀ ਪਈ ਆ।
ਹਾਂ
ਬਾਕੀ ਥਣ ਪੂਰਾ ਰੁੱਗ ਰੁੱਗ ਦਾ ਥਣ ਆ, ਜਿਵੇਂ ਆਪਾਂ ਮੱਝਾਂ ਦਾ ਥਣ ਦੋਸਤੋ ਦੇਖਦੇ ਆ। ਸੂਆ ਪਹਿਲਣ ਸੂਣ ਜਾ ਰਹੀ ਹੈ, ਪਰ ਥਣ ਬਹੁਤ ਕੁਆਲਿਟੀ ਦਾ।
ਹਾਂ,
ਇੱਕ ਉਲਟ ਬਹਿਣੀ ਵਾਲੇ ਪਾਸੇ ਮੈਂ ਤੁਹਾਨੂੰ ਦਿਖਾ ਰਿਹਾ, ਬਿਲਕੁਲ ਸੈਂਟਰ 'ਚ ਬੱਚਾ ਜਿਹਾ ਲੱਗਾ ਉੱਪਰ, ਛਾਂਗ ਜੀ ਹੈਗੀ ਫੋਟ, ਠੀਕ ਆ।
ਉਹ ਵੀਰੇ ਆਉਣਾ ਨਹੀਂ ਹੈਗਾ,
ਸੋ ਚਾਰ ਥਣ ਨੇ ਵੈਸੇ ਦੋਸਤੋ ਲੰਬਾਈ ਦੇ ਵਿੱਚ ਇੱਕੋ ਜਿਹੇ ਥਣ ਆ, ਤੇ ਕੱਦ ਬਹੁਤ ਸੋਹਣਾ, ਕੱਦ ਵੱਡੇ ਕੱਦ ਦੇ ਵਿੱਚ ਆ, ਠੀਕ ਆ ਜੀ।
ਉਹ ਵੀ ਸੀਲ ਸਲਾਕਾ ਉਹ ਜੀ ਨਹੀਂ।
ਇੱਕ ਹੁੰਦਾ ਮੀਡੀਅਮ ਦਰਮਿਆਨੀਆਂ ਵਹਿੜਾਂ ਹੁੰਦੀਆਂ, ਪਰ ਇਹ ਹਾਈਟ ਤੁਸੀਂ ਵੇਖੋ ਫੁੱਲ ਵੱਡੀ ਹਾਈਟ ਆ।
ਹਾਂ,
ਵੱਛੀ ਹਜੇ ਬਿਲਕੁਲ ਹੌਲੀ ਜਿਹੀ ਉਮਰ ਦੇ ਵਿੱਚ ਆ, ਠੀਕ ਆ ਜੀ।
ਪਰਾਂ ਹੋ, ਪਰਾਂ ਹੋ।
ਛੋਟੀ ਜੀ ਉਮਰ ਆ, ਹੌਲੀ ਜੀ ਉਮਰ ਆ ਤੇ ਕੱਦ ਕੁੱਦ ਪੂਰਾ ਸੋਹਣਾ, ਲੇਵਟੀ ਲੂਵਟੀ ਵੀ ਕਾਫੀ ਸੋਹਣੀ ਬਣਾ ਕੇ ਤਿਆਰ ਕਰਦੀ ਪਈ ਆ।
ਭਰਾ
ਆਹ ਲਓ ਜੀ, ਸੋ ਫੁਰਤੀ ਫਰਤੀ ਪੂਰੀ ਆ ਵੈੜ ਦੇ ਵਿੱਚ।
ਆ ਜਾ। ਡੰਗਰਾਂ ਦਾ ਕਰਕੇ ਨਾ ਬਾਹਰ ਕਾਲਾ ਪੈਣ ਦੇ ਡੰਗਰ, ਉਦਾਂ ਨਹੀਂ ਕੋਈ ਚੱਕਰ।
ਹਾਂ
ਬਾਹਰ ਡੰਗਰ ਆ ਨਾ,
ਠੀਕ ਆ ਜੀ, ਬਹੁਤ ਖੂਬਸੂਰਤ ਤੇ ਇੱਕ ਹਿਸਾਬ ਦਾ ਦੋਸਤੋ ਵੀ ਬਿਲਕੁਲ ਚੌੜੇ ਪਿੱਠ ਪੁੱਠੇ ਦੇ ਵਿੱਚ ਆ। ਪਿੱਠ ਪੂੜਾ ਬਹੁਤ ਸੋਹਣਾ ਸੋਹਣਾ, ਚੌੜੀ ਪਿੱਠ ਪੁੜੇ ਵਾਲੇ ਪਾਸਿਓਂ ਆ ਤੇ ਵੰਡ ਵੁੰਡ ਤੁਹਾਨੂੰ ਥਣਾਂ ਦੇ ਵੀ ਦਿਖਾਵਾਂਗੇ, ਕਮਾਲ ਦੀ ਆ। ਸੋ
ਪੂਰੀ ਵੱਡੀ ਵੱਛੀ ਆ, ਇਹ ਨਾ ਕੋਈ ਛੋਟੀ ਸਮਝੀ ਜਾਵੇ।
ਹਾਂ
ਸੰਭੀ ਪਲੀ ਵੀ ਫਿਰ ਪੂਰੀ, ਕਿਸੇ ਬੰਨੋਂ ਲਿੱਸੀ ਨਹੀਂ ਆ। ਵੇਖੋ ਮਾਲੀ ਵਾਂਗੂ ਫਿੱਟੀ ਪਈ ਆ।
ਹੂੰ ਬਿਲਕੁਲ ਜੀ ਬਿਲਕੁਲ।
ਵੇਖੋ ਪਿਓਰ ਦੋ ਦੰਦ
ਲੈ ਵੀ ਲੈ ਵੀ, ਹਾਂ ਚੌਕ ਚੌਕ ਦੇ ਬਰਾਬਰ ਕਰ ਗਈ ਹੈ ਅਮਰਤ।
ਨਹੀਂ ਦੀ ਜੇ ਆਪਾਂ ਆ ਚ ਕੱਢਣ ਦੀ ਵੀਰੇ ਕੋਈ ਨਹੀਂ ਆ, ਦੋਂਦੀ ਕਹਿ ਕੇ ਵਿਕਦੀ ਆ।
ਹਾਂ ਹਾਂ ਠੀਕ ਆ ਠੀਕ ਆ ਜੀ।
ਹਾਂ, ਜੋ ਕੋ ਸਾਹਮਣੇ ਆਪਾਂ ਵਿਖਾਤਾ ਵੀਰੇ। ਹਾਂ, ਫਿਰ ਨਸਲ ਕੁਆਲਿਟੀ ਦਾ ਮੁੱਲ ਤੁਹਾਨੂੰ ਪਤਾ, ਔਂਸਰ ਵੱਛੀ ਇਦਾਂ ਦੇ ਨੇ ਜਿਹੜੇ ਭਾਅ ਚ ਆਪਾਂ ਦੇਣੇ।
ਲਓ ਜੀ, ਹਾਂ ਹਾਂ ਆਇਆ ਨੂੰ ਤੋਰ ਦਈਏ ਲੰਮੀ ਥੋੜੀ ਜੀ, ਸੰਭਾਲ ਕੇ ਤੋਰਦੇ ਆ। ਵੇਖ ਕੋਈ ਗੱਲ ਨਹੀਂ, ਹੌਸਲੇ ਨਾਲ।
ਕੱਲੀ ਕਰਕੇ ਨਾ ਕਾਲੀ ਪੈ ਜਾਂਦੀ, ਡੰਗਰਾਂ ਚ ਆਈ ਨਾ। ਆ ਜਾ ਪੁੱਤ, ਆ ਜਾ ਪੁੱਤ।
ਲਓ ਦੋਸਤੋ, ਬਹੁਤ ਪਿਆਰੀ ਵੱਛੀ ਆ ਤੇ ਪਹਿਲਣ ਵੱਛੀ ਇਹ ਸੂਣ ਜਾ ਰਹੀ ਆ। ਬਾਕੀ ਆ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ ਵੇਖ ਸਕਦੇ ਜੇ ਵੀਰ, ਪੂਰਾ ਬਾਡੀ ਸਟਰਕਚਰ ਚੈੱਕ ਕਰ ਸਕਦੇ ਜੇ। ਆ ਲਓ ਜੀ,
ਉਦਾਂ ਠੀਕ ਹੀ ਆ, ਲਹੂ ਹੈਗਾ ਵੀਰ ਜੀ, ਲਹੂ ਨਾ ਭੱਜਣਾ।
ਬਿਲਕੁਲ ਜੀ ਬਿਲਕੁਲ।
ਹਾਂ, ਪਲੀ ਪੁਲੀ ਬਹੁਤ ਜ਼ਿਆਦੀ ਸਾਂਭੀ ਪੁੱਤਾਂ ਵਾਂਗੂ ਕਿਸੇ ਨੇ।
ਲਓ ਦੋਸਤੋ, ਚੰਗੀ ਜੰਮੀ ਪਲੀ ਆ, ਬਹੁਤ ਚੰਗੀ ਕੇਅਰ ਹੋਈ ਆ, ਚੰਗੀ ਕੇਅਰ ਦੇ ਵਿੱਚ ਰਹੀ ਆ ਵੈੜ। ਪਸੰਦ ਆਊਗੀ, ਗਿਰ ਨਸਲ ਦੇ ਵਿੱਚ ਆ ਦੋਸਤੋ, ਗਿਰ ਬਰੀਡ ਦੀ ਇਹ ਵੈੜ ਪਹਿਲਾ ਸੂਆ ਸੂਣ ਜਾ ਰਹੀ ਆ।
ਬਸ
ਤੇ ਅਮਰਤ ਕੀ ਕਰਾਂਗੇ ਇਹਦਾ ਮੁੱਲ ਲੈਣ ਦੇਣ ਵੀਰੇ?
ਵੀਰੇ ਇਹਦਾ ਮੁੱਲ ਤੇ ਭਲਾ ਪੰਜਾਹ ਪਚਵੰਜਾ ਕਰੀਏ, ਪੰਤਾਲੀ ਹਜ਼ਾਰ ਦੀ ਦੇਣੀ ਆ।
ਪੰਤਾਲੀ ਦੀ।
ਬਿਲਕੁਲ ਜਾਇਜ਼ ਨਫਾ ਰੱਖ ਕੇ ਵੇਚੀ, ਤੁਹਾਨੂੰ ਪਤਾ ਵੱਛੀ ਕਿਸੇ ਨੇ ਸਾਂਭੀ ਆ, ਦੋਂਦੀ ਤਾਂ ਆਈ ਆ।
ਹਾਂ ਲਓ ਵੀ ਦੋਸਤੋ,
ਇਹ ਸਾਂਭ ਦਾ ਮੁੱਲ ਵੀ ਨਹੀਂ ਦਿੱਤਾ ਹਿਸਾਬ ਨਾਲ ਆਪਾਂ, ਜਿੰਨਾ ਆਪਣਾ ਖਰਚਾ ਖਾਂਦੇ ਡੰਗਰ।
ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਹਾਂ
ਹਾਂ, ਇੱਕ ਨਸਲ ਕੁਆਲਿਟੀ ਵੀ ਫੁੱਲ ਆ। ਇਹ ਜਿੱਥੇ ਡੇਢ ਲੱਖ ਦੀ ਮੱਝ ਚੋਣੀ ਨਾ, ਆਪਾਂ ਇਹਨੂੰ ਚੋਈ ਜਾਈਏ, ਉਹ ਫਾਇਦਾ ਹਨਾ।
ਹਾਂ ਬਿਲਕੁਲ ਬਿਲਕੁਲ। ਨਹੀਂ ਚੰਗੀ ਆ ਵੈੜ, ਸਾਰੀ ਸੁਥਰੀ ਆ।
ਹਾਂ, ਡਾਕਟਰ ਵੀ ਤੁਹਾਨੂੰ ਪਤਾ ਆਂਦੇ
ਬਾਕੀ ਰੇਟ ਵੀ ਚਲੋ ਠੀਕ ਆ, ਜੈਨੂਅਨ ਜਿਹਾ ਰੇਟ ਆ ਪੰਤਾਲੀ ਹਜ਼ਾਰ।
ਬਾਹਲਾ ਜ਼ਿਆਦਾ ਰੇਟ ਨਹੀਂ ਆਪਾਂ ਕੀਤਾ ਇਹਦਾ।
ਬਿਲਕੁਲ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ। ਬਾਕੀ ਕਰਮਾਂ ਵਾਲੀ ਜੇ ਉਧਰ ਕੇ ਨਾ ਸੂਵੇ ਤੇ ਬਿਲਕੁਲ ਬਣੂਗੀ ਪੂਰਾ, ਠੀਕ ਆ, ਬਣੂਗੀ ਪੂਰਾ ਕਰਮਾਂ ਵਾਲੀ ਤੇ ਪੰਤਾਲੀ ਚ ਛੋਟ ਛੱਪਾ।
ਹਾਂ, ਬਣ ਜਾਣਾ ਵੀਰ ਜੀ ਵੱਛੀ ਨੇ। ਹਾਂ ਹਾਂਜੀ ਹਾਂਜੀ
ਤੇ ਅੱਗੇ ਆ ਗਈਆਂ ਆਪਣੇ ਕੋਲ ਇਹ ਦੋ ਨਾਗ,
ਵੀਰੇ, ਦੋਂਦੀ ਝੋਟੀ ਆ।
ਇਹ ਬੂਰੀ ਆ ਗਈ ਹੈ ਦੋਂਦੀ ਝੋਟੀ।
ਹਾਂ ਹਾਂ, ਥੋੜੇ ਜਿਹਾ ਡਰਦੀ ਆ, ਆਪਾਂ ਖੋਲ ਕੇ ਨਹੀਂ ਵਿਖਾਉਣੀ, ਘਰੋਂ ਨਹੀਂ ਕੱਢੀ ਉਹਨਾਂ।
ਹਾਂ ਹਾਂ ਅੱਛਾ, ਮੂੰਹ ਦੰਦੋਂ ਤੁਸੀਂ ਚੈੱਕ ਕੀਤਾ, ਦੋਂਦੀ ਚੌਗੀ ਚਾਗੀ ਤੇ ਨਹੀਂ?
ਹਾਂ ਵੀਰੇ, ਆਪਾਂ ਚੈੱਕ ਕਰਾ ਕੇ ਦਵਾਂਗੇ ਜਿਹੜਾ ਵੀਰ ਆਵੇ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਸਿੰਗ ਦਰਮਿਆਨਾ ਮਾੜਾ ਜਿਹਾ ਖੁੱਲੇ ਦੇ ਵਿੱਚ ਗੁਲਾਈ ਦੇ ਵਿੱਚ ਮੁੜਿਆ ਝੋਟੀ।
ਸਿੰਗ 'ਚ ਸਿੰਗ ਲਾਉਣਾ ਨੇ, ਇਹ ਨਹੀਂ ਕਿ ਬਾਹਰ ਨੂੰ ਖੜੂਗੀ, ਸਿੰਗ 'ਚ ਸਿੰਗ ਲਾਉਣ ਦੀ।
ਹਾਂ ਝੋਟੀ ਚੰਗੀ ਆ, ਠੀਕ ਆ, ਇੱਥੇ ਗੁਲਾਈ ਕਰ ਗਈ ਆ, ਬਿਲਕੁਲ ਕੁੰਡਾ ਹੋ ਜਾਊਗਾ ਇੱਥੇ।
ਹੂੰ
ਤੇ ਇੱਕ ਬਿੱਲੀ ਅੱਖ ਆ ਦੋਸਤੋ, ਇੱਕ 'ਚ ਜਵਾਬ ਹੈਗਾ ਤੇ ਚਾਰੇ ਪੈਰ ਅਗਲੇ ਪੈਰਾਂ ਦੇ ਵੀ ਜਵਾਬ ਆ, ਮਗਰਲੇ ਪੈਰ ਵੀ ਧੋਤੇ ਆ ਤੇ ਬੂਰੀ ਨੀਲੀ ਦੇ ਵਿੱਚ ਆ ਜਾਂਦੀ ਆ।
ਹੂੰ ਹਾਂ,
ਠੀਕ ਆ ਜੀ।
ਤੂੰ ਤੇ ਨਿਸ਼ਾਨ ਹੈਗਾ, ਸਿਰਫ ਅੱਖਾਂ ਨਹੀਂ ਆਉਂਦੀਆਂ ਮਾੜੀਆਂ।
ਹਾਂ ਸੂਹ ਤੇ ਵੀ ਨਿਸ਼ਾਨ ਹੈਗਾ ਦੋਸਤੋ, ਵੇਖੋ ਤੁਸੀਂ।
ਤੇ ਕੱਦ ਕੁੱਦ ਚੰਗਾ, ਕਿਸੇ ਵੀਰ ਨੇ ਸਾਂਭ ਸੰਭਾਲ ਵੀ ਨਾਰਮਲ ਦਰਮਿਆਨੀ ਕੀਤੀ ਹੈ ਜਿੱਥੋਂ ਆਈ ਆ।
ਇੱਕ ਤਰੀਕ ਦਾ ਵੀਰ ਜੀ ਇਹ ਜੈਂਪੂ ਵੀ ਕਰਾਈ ਹੈ ਮਾਲੀ ਤੋਂ।
ਇੱਕ ਜਨਵਰੀ ਨੂੰ ਬਣੀ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਇੱਕ ਜਨਵਰੀ ਤੋਂ ਬਣੀ ਵੀ ਅੱਗੇ। ਠੀਕ ਹੈ ਜੀ, ਤੇ ਜੇਕਰ ਕਿਸੇ ਦੀ ਨਿਕਲ ਆਉਂਦੀ ਹੈ ਦੋਸਤੋ, ਅਗਲੇ ਦਾ ਲੱਕ ਆ, ਕਿਸਮਤ ਆ।
ਅਗਲੇ ਦੀ ਕਿਸਮਤ ਆ ਨਾ। ਹਾਂ,
ਬਾਕੀ ਝੋਟੀ ਚੰਗੀ ਆ, ਬੂਰੀ ਆ, ਬਹੁਤੇ ਵੀਰ ਡਿਮਾਂਡ ਕਰਦੇ ਆ ਪੂਰੀ ਝੋਟੀ ਖਰੀਦਣ ਦੀ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਜੇ ਇੱਕ ਵਾਰੀ ਤੁਹਾਨੂੰ ਜੇ ਹੋ ਸਕੇ।
ਥਾਣ ਤੇ ਪੌਰੇ ਚਾਰੇ ਥਾਣਾ, ਕੋਈ ਫੋੜ ਛਾਂਗ ਨਹੀਂ ਹੈਗੀ।
ਹਾਂਜੀ ਹਾਂਜੀ,
ਪੂਰੀ ਝੋਲੀ ਵੀ ਵਧੀਆ, ਸਿਰਫ ਘਰ ਵੀ ਨਹੀਂ ਕੱਢੀ, ਡਰਦੀ ਆ।
ਹਾਂ ਤਾਂ ਥੋੜਾ ਡਰਦਾ ਪਸ਼ੂ ਘਰੋਂ ਘੱਟ ਨਿਕਲਿਆ, ਤੇ ਵੈਸੇ ਓਵਰਆਲ ਝੋਟੀ ਸਾਰੀ ਚੰਗੀ ਆ।
ਹੂੰ ਹਾਂਜੀ
ਤੇ ਕੀ ਮੁੱਲ ਕਰਾਂਗੇ ਅਮਰਤੇ ਦਾ?
ਵੀਰੇ, ਮੁੱਲ ਤੇ ਇਹਦਾ ਵੈਸੇ ਝੋਟੀ ਦਾ ਤੁਹਾਨੂੰ ਪਤਾ ਸਾਂਭ ਸੰਭਾਲ ਕਰਕੇ ਵੇਚੀਏ ਫਿਰ ਤੇ ਲੱਖ ਦੀ।
ਹਾਂ,
ਹੁਣ ਆਪਾਂ ਮੁੱਲ ਇਹਦਾ ਕਰਦੇ ਆ ਪੰਤਾਲੀ ਹਜ਼ਾਰ, ਚਾਲੀ ਚ ਮਾਨਤਾਨ ਕਰਾਂਗੇ, ਅਠੱਤੀ ਦੀ ਦੇ ਦਾਂਗੇ।
ਚਾਲੀ ਚੋਂ ਅਠੱਤੀ ਦੀ।
ਆਹ ਇੱਥੇ ਤੁਹਾਨੂੰ ਪਤਾ ਵਜਨ ਲੋਡ ਵਾਲੀ ਆ, ਇੱਥੇ ਵੇਚ ਸਕੀਦੀ, ਪਰ ਆਪਾਂ ਨੇ ਕਿ ਚਲੋ ਚੰਗੀ ਚੀਜ਼ ਵੀਡੀਓ ਤੇ ਪਾਈ ਜਾਵੇ ਨਾ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲੈ ਵੀ ਅਠੱਤੀ ਹਜ਼ਾਰ ਦੀ ਦੋਸਤੋ ਤੁਹਾਨੂੰ ਇਹ ਮਿਲ ਜੂਗੀ। ਥੋੜਾ ਜਿਹਾ ਹਿਲਾ ਕੇ ਤੁਹਾਨੂੰ ਦਿਖਾ ਦਿੰਦੇ ਆ, ਕੋਸ਼ਿਸ਼ ਕਰਦੇ ਆ ਥੋੜੇ ਥਣ ਹੋਰ ਦਿਖਾ ਦਈਏ। ਆ ਲਓ ਜੀ, ਚਾਰ ਥਣ ਆ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਪੰਜਵਾਂ ਥਣ ਜੇ ਨਜ਼ਰ ਆਇਆ ਤੇ ਆਪਾਂ ਤੁਹਾਨੂੰ ਦੱਸ ਦਾਂਗੇ। ਚਾਰ ਥਣ ਆ, ਠੀਕ ਹੈ ਜੀ।
ਹੂੰ ਚਾਰੇ ਥਣ ਵਧੀਆ, ਮਤਲਬ ਉਹ ਥੋੜਾ ਡਰਦੀ ਆ ਤਾਂ ਨਹੀਂ ਖੋਲਣੀ, ਮੈਂ ਭੱਜ ਭੁੱਜ ਨਾ ਜਾਵੇ ਬਾਹਰ ਹੀ ਆਪਣਾ।
ਹਾਂ ਬਿਲਕੁਲ ਜੀ। ਸੋ ਖੋਲਣ ਨੂੰ ਰਹਿਣ ਦੋ, ਕੋਈ ਗੱਲ ਨਹੀਂ, ਬਾਕੀ ਤੋਰਾ ਤਾਰਾ ਚੰਗਾ ਹੋਊਗਾ, ਬਾਕੀ ਝੋਟੀ ਨਵੀਂ ਆ।
ਹਾਂਜੀ ਹਾਂਜੀ। ਹੂੰ
ਤੇ ਆ ਲਓ ਜੀ,
ਥੋੜਾ ਡਰਦੀ ਆ, ਹੋਰ ਗੱਲ ਕੋਈ ਨਹੀਂ।
ਹਾਂ ਕੋਈ ਗੱਲ ਨਹੀਂ, ਕੋਈ ਗੱਲ।
ਹਾਂ,
ਆ ਲਓ ਜੀ, ਸੋ ਬਿਲਕੁਲ ਤਸੱਲੀ ਨਾਲ ਮੇਰਾ ਵੀਰ ਦੇਖ ਲਓ। ਚਾਰ ਥਾਣਾ ਦੋਸਤੋ, ਸਪੇਸ ਵਿੱਥਾਂ ਜਿਹੜੀਆਂ ਤੁਹਾਨੂੰ ਸਮਝ ਵਿੱਚ ਆ ਜਾਣਗੀਆਂ।
ਬਹੁਤ ਜ਼ਿਆਦਾ ਪੂਰੀ ਸਪੇਸ ਆ ਪੂਰੀ, ਮਤਲਬ ਝੋਲੀ ਝੂਲੀ ਚੰਗੀ ਝੋਟੀ ਦੀ।
ਹਾਂ ਤੇ ਅਠੱਤੀ ਹਜ਼ਾਰ ਦੀ ਹੈ।
ਹਾਂ, ਤੁਹਾਨੂੰ ਪਤਾ ਵੀਰ ਜੀ ਮੁੱਲ ਸਾਂਭਦਾ ਹੀ ਮੁੱਲ ਲੈਂਦੇ ਅਗਲੇ, ਤੁਹਾਨੂੰ ਪਤਾ ਖਰਚਾ ਖਾਂਦਾ ਡੰਗਰ।
ਓਕੇ, ਖਾਂਦਾ ਖਾਂਦਾ ਵੀਰ
ਹਾਂ, ਹੁਣ ਤੇ ਜਿਹੜੇ ਹਿਸਾਬ ਨਾਲ ਤੂੜੀ ਆ ਮਹਿੰਗਾਈ, ਜਿਵੇਂ ਜਿਵੇਂ ਖਲਾਂ ਫੀਟਾਂ ਬਹੁਤ ਮਹਿੰਗੀਆਂ।
ਬਸ ਬਸ।
ਹਾਂ, ਸਾਂਭ ਦਾ ਮੁੱਲ ਵੀ ਨਹੀਂ ਮੁੜਦਾ ਉਸ ਹਿਸਾਬ ਨਾਲ ਤੇ ਡੰਗਰ ਦਾ।
ਹਾਂ ਤੇ ਅਗਲੀ ਆਪਣੇ ਕੋਲ ਜਿਹੜੀ ਆ ਵੱਛੀ ਆ ਗਈ ਆ, ਇਹ ਵੀ ਵਿਕਾਊ,
ਵੀਰ ਇਹ ਨੌਂ ਮਹੀਨਿਆਂ ਦੀ ਵੱਛੀ ਆ।
ਨੌ ਮਹੀਨਿਆਂ ਦੀ,
ਹਾਂ, ਆਪਾਂ ਜਿਹੜੇ ਫਾਰਮ ਤੋਂ ਲਈ ਉਹ ਆਂਦੇ ਆ ਪੈਂਤੀ ਲੀਟਰ ਦੀ ਮਾਂ ਦੁੱਧ ਚਵਾਉਂਦੀ ਰਹੀ। ਝੋਲੀ ਝੂਲੀ ਵੱਛੀ ਦੀ ਹੁਣੇ ਵੇਖੋ ਕਿੱਡੀ ਸੋਹਣੀ।
ਝੋਲੀ ਕਮਾਲ ਦੀ ਹਨਾ ਹੋਊਗੀ ਬਾਈ, ਚਲੋ ਚੰਗੇ ਮਿਲਕ ਵਾਲੀ ਮਦਰ ਹੋਊਗੀ ਇਹਦੀ।
ਹਾਂ ਹਾਂ,
ਸੋ ਝੋਲੀ ਝਾਲੀ ਦੋਸਤੋ ਬਹੁਤ ਸੋਹਣੀ ਆ।
ਆਪਾਂ ਨੇ ਉਹਦਾ ਕਰਕੇ ਪੈਸੇ ਭਰੇ ਪੂਰੇ। ਮੈਂ ਖੋਲ ਕੇ ਤੋਰ ਦਿੰਨੇ ਇਹਨੂੰ ਤੇ ਚੱਲ ਕੋਈ ਨਹੀਂ।
ਹਾਂ ਢਿੱਲ ਢੁੱਲ ਬਹੁਤ ਜ਼ਿਆਦੀ ਹੈ। ਹਾਂ ਚਲੋ ਵੱਛੀ ਨੂੰ ਘੁਮਾ ਦਿਆ ਜੇ ਮਾੜਾ ਜਿਹਾ। ਤੇ ਨੌ ਮਹੀਨੇ ਦੀ ਉਮਰ ਦੱਸੀ ਸੀ ਉਹਨਾਂ।
ਹਾਂ, ਵੱਛੀ ਸਮਝ। ਹਾਂਜੀ ਹਾਂਜੀ।
ਲਓ ਜੀ, ਸਾਲ ਚੋਂ ਦੋਸਤੋ ਤਿੰਨ ਕੁ ਮਹੀਨੇ ਹਜੇ ਘੱਟ ਘੱਟ ਆ। ਨੌ ਮੰਥ ਏਜ ਆ ਇਸ ਵੱਛੀ ਦੀ। ਤੇ ਵੱਛੀ ਚੰਗੀ ਆ, ਨਸਲ ਬਰੀਡ ਦੇ ਵਿੱਚ ਆ ਪੂਰੀ।
ਹੂੰ
ਦੱਸਣ ਮੁਤਾਬਕ ਆ ਵੀ ਵੀਰ ਦੇ ਵੀ ਮਦਰ ਦਾ ਦੁੱਧ ਚੰਗਾ ਦੱਸਿਆ ਗਿਆ, ਠੀਕ ਆ।
ਹਾਂਜੀ ਹਾਂਜੀ, ਆਪਣੇ ਦੱਸਿਆ ਵਾ ਨਸਲ ਵੀ ਵੇਖੋ, ਨਸਲ ਦਾ ਮੁੱਲ ਪੈਣਾ ਵੀਰ ਜੀ।
ਹਾਂ ਹਾਂ, ਛੋਟੇ ਜਿਹੇ ਕੰਨ ਆ, ਬਰੀਡ ਬਰੂਡ ਦੇ ਵਿੱਚ ਆ ਪੂਰੀ।
ਹਾਂ, ਜਗਰਾਵੀਂ ਵੀ ਵੇਚ ਸਕਦੇ ਆ ਆਪਾਂ, ਮੈਂ ਕਿਹਾ ਚਲੋ ਇੱਥੇ ਵੇਚ ਲੈਨੇ ਹਾਏ ਜੀ ਆਪਣੇ ਹਨਾ।
ਹਾਂ ਨਹੀਂ ਨਹੀਂ, ਲੈ ਵੀ ਇਹ ਤਾਂ ਖੇਡੇ ਪੈ ਗਈ ਹੈ।
ਆਹੋ, ਨਿਆਣੇ ਆਪਣੇ ਚ ਹਜੇ ਵੱਛੀ ਖੋਲੀ ਖੁੱਲੀ ਨਹੀਂ ਤਾਂ ਹੀ ਉਹ ਝੋਟੀ ਵੀ ਆਪਾਂ ਆਨੇ ਆ, ਸੰਗਲੀ ਸੁੰਗਲੀ ਪਾਈ ਹੋਣੀ ਆਪਾਂ।
ਲੈ ਹਾਂ ਲੈ ਹਾਂ ਹੂੰ ਨਹੀਂ ਨਹੀਂ, ਬੜਾ ਕੰਟਰੋਲ ਕਰ ਹੈ ਨਾ।
ਹਾਂ ਬਸ।
ਲੈ
ਹਾਂ ਬਸ,
ਇਹ ਪੂਰੇ ਦੜੰਗੇ ਮਾਰਦੀ ਹੈ।
ਨਸਲ ਕੁਆਲਿਟੀ ਵੇਖੋ ਤੁਸੀਂ ਵੱਛੀ ਦੀ, ਹੋਰ ਤੇ ਨਸਲ ਦਾ ਪੈਸਾ ਵੀਰ ਜੀ, ਜੇ ਬੱਚਾ ਲੈਣਾ ਹੋਵੇ ਤੇ।
ਹਾਂ ਨਹੀਂ ਨਹੀਂ, ਹਾਂ ਨਹੀਂ ਚੰਗੀ ਹੈ। ਹਾਂ ਸਾਰੀ ਚੰਗੀ ਆ ਵੱਛੀ, ਬਹੁਤ ਵਧੀਆ।
ਹਟ। ਹਾਂ, ਬੂਥੀ ਵੇਖੋ ਨਿੱਕੀ ਜੀ ਬਾਲੀ।
ਸੋ ਬਿਲਕੁਲ ਨਸਲ ਬਰੀਡ ਦੇ ਵਿੱਚ ਦੋਸਤੋ ਇਹ ਵੱਛੀ ਆ ਵੀਰ ਦੇ ਕੋਲ, ਤੇ ਚੰਗੀ ਝੋਲੀ ਝਾਲੀ ਆ, ਥਣ ਵੀ ਪੂਰੇ ਚਾਰ ਨੇ, ਕੋਈ ਫੋੜ ਛਾਂਗ ਨਹੀਂ ਗੀ, ਤੇ ਵੱਛੀ ਸੋਹਣੀ ਆ, ਪਸੰਦ ਆਊਗੀ।
ਹਾਂ ਹਾਂ ਹਾਂ,
ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਤੁਸੀਂ ਵੀਰ ਅਮਰਤ ਦੇ ਨਾਲ ਕੰਟੈਕਟ ਕਰ ਲਿਓ, ਠੀਕ ਆ।
ਪਰਾਂ
ਤੇ ਪੂਰੀ ਐਕਟਿਵ ਆ, ਨੌ ਮਹੀਨਿਆਂ ਦੀ ਹੈਗੀ ਆ, ਤੇ ਇਹ ਗਰੋਥ ਚੰਗੀ ਆ, ਕੱਦ ਕੁੱਦ ਵੀ ਚੰਗਾ, ਗਰੋਥ ਵੀ ਚੰਗੀ ਉਸ ਹਿਸਾਬ ਨਾਲ।
ਪੂਰੀ ਪਲੀ ਆ ਵੱਛੀ ਥੋੜੀ ਜੀ ਨਾ,
ਕੋਈ ਪੰਜ ਚਾਰ ਮਹੀਨੇ ਛੇ ਮਹੀਨੇ ਸਾਂਭ ਲਈ ਤੇ ਏ ਆਈ ਹੋ ਜਾਊਗੀ ਇਹਨੂੰ, ਠੀਕ ਆ।
ਗਰੋਥ ਦੇ ਹਿਸਾਬ ਨਾਲ ਬਹੁਤ। ਹਾਂਜੀ ਹਾਂਜੀ, ਉਹ ਠੰਡੀ ਆ, ਨਸਲ ਕੁਆਲਿਟੀ ਵਾਲੀ ਆ ਨਾ, ਉਹ ਨਹੀਂ ਲੱਤਾਂ ਛਡਾਂ ਵਾਲੀ ਆ।
ਹਾਂ
ਵੇਖੋ ਠੰਡੀ ਆ, ਛਾੜ ਨਹੀਂ ਮਾਰਦੀ, ਬਹੁਤ ਜ਼ਿਆਦੀ ਵੱਡੀ ਵੱਛੀ ਵੀਰੇ।
ਹਾਂ ਠੀਕ ਆ, ਝੋਲੀ ਝਾਲੀ ਸੋਹਣੀ ਬਣਾਊਗੀ, ਹੈ ਨਾ। ਨਹੀਂ ਨਸਲ ਬਰੀਡ ਆ, ਬਾਕੀ ਵੇਖਦੇ ਸਾਰੀ ਪਤਾ ਲੱਗ ਜਾਂਦਾ ਜਿਹੜੇ ਵੀਰ ਪਾਰਖੂ, ਐਡੀ ਨਹੀਂ ਗੱਲ।
ਹਾਂ, ਨਸਲ ਵੇਖੋ, ਹਾਂ ਨਸਲ ਬਹੁਤ ਜ਼ਿਆਦੀ ਹੈ ਵੀਰੇ।
ਤੇ ਅਮਰਤ ਕਿੱਥੋਂ ਤੱਕ ਦੇ ਦਿਆਂਗੇ?
ਮੁੱਲ ਇਹਦਾ ਪੰਜੀ ਹਜ਼ਾਰ ਵੀਹ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ, ਤੇ ਕਰਨੀ ਜਾਇਜ਼ ਹੋਰ।
ਹਾਂ, ਕੋਈ ਨਹੀਂ, ਕਰਾਂਗੇ ਜਿੰਨਾ ਵੀ ਹੋਇਆ। ਵੇਖੋ ਨਸਲ ਵੇਖੋ ਵੱਛੀ ਦੀ।
ਠੀਕ ਹੈ ਜੀ। ਕੋਈ ਸੀਮਨ ਦੀ ਦੱਸੀ ਕੁਛ ਆਪਾਂ ਨੂੰ ਉਹਨਾਂ ਨੇ?
ਨਹੀਂ ਵੀਰੇ, ਆਪਾਂ ਨੂੰ ਆਂਦੇ ਸੀ ਦੱਸਾਂਗੇ, ਆਪਾਂ ਵੀਰ ਤੋਂ ਫਾਰਮ ਤੋਂ ਪੁੱਛ ਕੇ ਦੱਸ ਦਾਂਗੇ, ਆਪਾਂ ਮੰਗਾ ਲਾਂਗੇ ਤਾਂ।
ਅੱਛਾ ਅੱਛਾ, ਨਹੀਂ ਜ਼ਰੂਰ।
ਵੈ ਕੁਆਲਿਟੀ ਵੇਖੋ ਵੱਛੀ ਦੀ, ਬੂਥੀ ਕਿੱਡੀ ਸੋਹਣੀ ਨਹੀਂ ਕੀ ਜੀ ਬਾਲੀ।
ਹਾਂ ਹਾਂ, ਨਹੀਂ ਨਹੀਂ ਵੇਖੋ ਜੀ, ਵੇਖਦੇ ਸਾਰੀ ਪਤਾ ਲੱਗ ਜਾਣਾ ਵੀਰਾਂ ਨੂੰ ਜਿਹੜੇ ਵੀਰ ਪਾਰਖੂ ਆ।
ਹਾਂ, ਇਹ ਅਠਾਰਾਂ ਹਜ਼ਾਰ ਦੀ ਦੇ ਦਾਂਗੇ ਵੀਰੇ।
ਤੇ ਹਾਂ ਨਾ, ਲਓ ਜੀ ਅਠਾਰਾਂ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ ਦੋਸਤੋ, ਅਠਾਰਾਂ ਹਜ਼ਾਰ ਦੀ।
ਹਾਂ, ਆਹੋ, ਇਹ ਤੋਂ ਬਾਅਦ ਨਹੀਂ ਹੋਣੀ ਛੋਟ ਛੱਪਾ। ਹਾਂ
ਤੇ ਇੱਕ ਆਪਣੇ ਕੋਲ ਅਮਰਤ ਜਿਹੜੀ ਇੱਕ ਬਾਹਰ ਵੱਛੀ ਸੀ, ਵਹਿੜ ਸੀ, ਇਹ ਦੋਸਤੋ ਗੱਭਣ ਆ, ਅੱਠਾਂ ਸੱਤਾਂ ਕੁ ਮਹੀਨਿਆਂ ਦੀ ਆ, ਤੇ ਲੱਤਾਂ ਖਿਲਰ ਗਈਆਂ ਸੀਗੀਆਂ, ਤੇ ਬਾਕੀ ਤੋਰਾ ਤਾਰਾ ਤੁਰਦੀ ਆ ਵਧੀਆ।
ਹਾਂ, ਇਹਦੇ ਨਾਲ ਚੱਡਿਆਂ ਦੇ ਜ਼ੋਰ ਜਿਹਾ ਆ ਗਿਆ ਵੀਰ ਜੀ। ਹਾਂ ਵੀ ਵਧੀਆ ਤੁਰਦੀ ਆ ਤੇ ਚੱਡੇ ਖਿੱਲਰ ਗਏ।
ਤੇ ਅੱਠਾਂ ਮਹੀਨਿਆਂ ਦੀ ਕਿ ਸੱਤਾਂ ਦੀ ਗੱਭਣ?
ਇਹ ਵੀਰੇ ਅੱਠਵਾਂ ਲੱਗਾ ਵਾ, ਆਪਾਂ ਪਿੰਡੋਂ ਹੀ ਲਈ ਘੜਕਿਓ।
ਅੱਠਵਾਂ ਮਹੀਨਾ ਲੱਗਾ। ਪਹਿਲਣ ਝੋਟ, ਪਹਿਲਣ ਸੁਣੀ ਆ ਵੈੜ?
ਪਹਿਲਣ ਪਹਿਲਣ ਦੰਦਾਂ 'ਚ ਹੀ ਹੋਣੀ, ਆਪਾਂ ਮੂੰਹ ਨਹੀਂ ਫੜਿਆ, ਵੇਖ ਲੈਨੇ ਫੜ ਕੇ।
ਅੱਛਾ ਜੀ, ਕੋਈ ਗੱਲ ਨਹੀਂ। ਲਓ ਜੀ, ਦੋਂਦੀ ਚੌਗੀ ਚੌਗੀ ਆ।
ਚੌਗੀ ਆ ਵੀਰੇ।
ਲਓ ਜੀ ਚੌਗੀ ਆ ਦੋਸਤੋ ਇਹ ਵੱਛੀ, ਤੇ ਪਹਿਲਾਂ ਨੇ ਸੁਣਾ ਤੇ ਜਿਵੇਂ ਨਾ ਵੀ ਕਿਸੇ ਮੰਨ ਲਓ ਵੀ ਫਰਸ਼ ਤੋਂ ਤਿਲਕ ਕੇ ਲੱਤਾਂ ਖਿਲਰ ਗਈਆਂ ਸੀ, ਤੇ ਬਾਕੀ ਹੋ ਸਕਦਾ ਵੀ ਜਿਹੜੇ ਚੂਲੇ ਚਾਲੇ ਦੋਸਤੋ ਚੜ੍ਹ ਵੀ ਜਾਂਦੇ ਆ।
ਹੂੰ, ਆਪਣੇ ਕੋਲੇ ਖਿੱਲਰੀਆਂ
ਬਾਕੀ ਤੁਸੀਂ ਵੇਖੋ ਤੋਰ ਤੋਰ ਸਹੀ ਆ ਜੀ।
ਨਹੀਂ, ਓਦਾਂ ਠੀਕ ਆ, ਤੋਰ ਸਹੀ ਆ, ਟੂਗੇ ਲਵਾਏ ਆਪਾਂ ਆਪਣੇ ਕੋਲੇ ਤਿਲਕੀ ਆ।
ਹਾਂ
ਚਲੋ ਵੀਡੀਓ 'ਚ ਪਾ ਦਿੰਨੇ ਜੇ ਕਿਸੇ ਵੀਰ ਦੇ ਸਮਝ ਆਉਂਦੀ ਆ।
ਹਾਂ ਹਾਂ ਹਾਂ, ਬਾਕੀ ਬਾਕੀ ਫਰਕ ਪਿਆ।
ਤੁਰਦੀ ਸਹੀ ਆ ਬਸ ਥੋੜੀ।
ਅੱਜ ਭਲਕੀ ਆਪਣੇ ਕੋਲ ਹੋਈ ਸੀ ਇਹ ਗੱਲ।
ਇਹ ਕੱਲ ਹੋਈ ਵੀਰੇ, ਤੁਹਾਨੂੰ ਪਤਾ ਵੈੜ ਹੈਗੀ ਨਵੀਂ, ਭੁੜਕੀ ਕਿਤੇ ਤੇ ਆਪਦੇ ਜ਼ੋਰ ਨਹੀਂ।
ਹਾਂ ਹਾਂ ਹਾਂ। ਸੋ ਬਾਕੀ ਦੋਸਤੋ ਵਿੱਚ ਆਪ ਦੇ ਜ਼ੋਰ ਨਾਲ ਕਿਤੇ ਸ਼ੈਤਾਨੀ ਨਾਲ ਭੁੜਕ ਗਈ ਹੈ, ਥੱਲਿਓਂ ਤਿਲਕ ਗਈ ਆ।
ਹਾਂ, ਸੀਲ ਸਲੱਗ ਕਰਮਾਂ ਵਾਲੀ ਏਡੀ ਆ ਨਾ, ਛੱਡ ਹੀ ਗੱਲਾਂ ਤੋਂ।
ਤੇ ਹਾਂ ਨਹੀਂ ਹੁਣ ਤਾਂ ਚਲੋ ਇਹਨੇ ਵਿਚਾਰੀ ਨੇ ਕਹਿਣਾ ਵੀ ਕੀ ਆ।
ਵੇਖ ਫੋੜ ਛਾਂਗ ਨਹੀਂ ਹੈਗੀ, ਭੋਰਾ ਹੀ ਨਹੀਂ।
ਹਾਂ, ਤੇ ਚਾਰ ਥਾਣਾ ਤੇ ਸੱਤਾਂ ਕੁ ਮਹੀਨਿਆਂ ਦੀ ਗੱਭਣ, ਅੱਠਵਾਂ ਲੱਗਾ।
ਸੱਤਾਂ ਦੀ ਅੱਠਵਾਂ ਲੱਗਾ ਵੀਰੇ।
ਤੇ ਅਮਰਤ ਜੇ ਭੈਣ ਭਰਾ ਕੋਈ ਸੱਜਣ, ਚਲੋ ਕੇਅਰ ਤਾਂ ਕਰਨੀ ਪੈਣੀ ਆ ਜਿੰਨੇ ਲੈ ਕੇ ਜਾਣੀ ਆ, ਸੰਭਾਲਣੀ ਪੈਣੀ ਆ, ਕੋਈ ਇਲਾਜ ਵੀ ਮਾੜਾ ਮੋਟਾ ਟ੍ਰੀਟਮੈਂਟ ਵੀ ਕੋਈ ਦੇਸੀ ਤਰੀਕੇ ਨਾਲ ਵੀ ਕਰਾਉਣਾ ਪੈਣਾ।
ਹਾਂ, ਨਸਲ ਕੁਆਲਿਟੀ 'ਚ ਵੀ ਆਏ। ਹਾਂ ਹਾਂ, ਬਸ ਬਸ ਵੀਰੇ, ਮੁੱਲ ਤੇ ਉਹਦਾ ਵਸ਼ੀ ਤੈਨੂੰ ਪਤਾ ਵੀਹ ਹਜ਼ਾਰ ਦੀ ਵੇਚ ਦਿੰਦੇ, ਹੁਣ ਆਪਾਂ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਕੁ ਮੁੱਲ ਕਰਾਂਗੇ ਇਹਦਾ, ਕਿੱਥੋਂ ਤੱਕ? ਹਾਂ ਹਾਂ, ਬਾਰਾਂ ਹਜ਼ਾਰ ਦੀ।
ਆਹੋ, ਚੋਂ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ,
ਆਹੋ, ਲਾ ਲੂ ਜੋਗੇ ਛੱਡ ਦਾਂਗੇ, ਕੋਈ ਨਹੀਂ।
ਬਿਲਕੁਲ। ਲਓ ਦੋਸਤੋ ਬਾਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਥੋੜਾ ਜਿਹਾ ਇਲਾਜ ਦੇਸੀ ਤਰੀਕਿਆਂ ਨਾਲ ਵੀ ਵੀਰ ਕਈ ਕਰਨਾ ਜਾਣਦੇ ਆ, ਉਹ ਤੁਸੀਂ ਹੱਥ ਪਾ ਸਕਦੇ ਜੇ।
ਹਾਂ,
ਵੈਸੇ ਤੋੜ ਕੇ ਤੁਹਾਨੂੰ ਦਿਖਾਤੀ ਆ ਵੀ ਇਹ ਨਹੀਂ ਗੱਲ ਹੈਗੀ ਵੀ ਉੱਕਾ ਤੁਰਦਾ ਨਹੀਂ ਪਸ਼ੂ, ਬਹਿੰਦੀ ਆ, ਖਲੋਂਦੀ ਆ, ਆਪਦੇ ਵਧੀਆ ਆਪਦੇ ਤਰੀਕੇ ਨਾਲ ਉੱਠਦੀ ਆ, ਬੈਠੀ ਠਾਈ ਵੀ ਆ, ਤੁਹਾਨੂੰ ਵਿਖਾਈ ਵੀ ਆ ਤੋੜ ਕੇ।
ਚੱਲ ਪੁੱਤ, ਪੂਰੀ ਵਧੀਆ ਆ ਵੇ, ਬੈਠੀ ਠਾਈ ਆਪਾਂ ਹੁਣ।
ਚਾਰ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਬਾਰਾਂ ਹਜ਼ਾਰ ਦੀ।
ਹਾਂ ਹਾਂ
ਲੈ ਵੀ ਅਮਰ ਸਿਆਂ, ਇਹ ਤਾਂ ਆਪਣੇ ਕੋਲ ਵੈੜ ਸੀਗੀ, ਦਿਖਾਤੀ ਆ।
ਹਾਂ,
ਤੇ ਅਮਰਤ ਬਾਈ ਕਹਿੰਦਾ ਸੀਗਾ ਵੀ ਚਲੋ ਕੋਈ ਚਾਰ ਦਿਨ ਇਲਾਜ ਕਰ ਲੈਨੇ ਆ, ਟ੍ਰੀਟਮੈਂਟ ਕਰਕੇ ਚਲੋ ਫੇਰ ਮਾੜੇ ਸੈੱਟ ਕਰਕੇ ਵੇਚ ਦਾਂਗੇ, ਪਰ ਚਲੋ ਵਿੱਚ ਦਿਖਾ ਦਿੰਦੇ ਜੇ ਕਿਸੇ ਵੀਰ ਨੂੰ ਵੰਡ ਹੋਈ ਤੇ ਆਪਦੀ ਲਾ ਲੂਗਾ।
ਹਾਂਜੀ ਹਾਂਜੀ ਹਾਂਜੀ, ਬਸ ਬਸ। ਹਾਂਜੀ ਹਾਂਜੀ।
ਤੇ ਨੰਬਰ ਬੋਲ ਦਈਏ ਅਮਰਤ?
ਆਪਣਾ ਨੰਬਰ ਆ ਵੀਰੇ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ।
ਹਾਂਜੀ, ਇੱਕੋ ਨੰਬਰ ਹੀ ਹੈ ਨਾ?
ਹਾਂ, ਤੇ ਸਤਾਸੀ ਦੋ ਅੱਸੀ ਤੇ ਚੌਵੀ ਛੇ ਉਨੱਤੀ, ਦੋਵਾਂ ਤੇ WhatsApp ਚੱਲਦਾ।
ਠੀਕ ਹੈ ਵੀਰੇ। ਲਓ ਵੀ ਦੋਸਤੋ, ਇਹ ਪਸ਼ੂ ਸੀ ਅੱਜ ਪੰਜ ਨਾਗ ਆ ਵੀਰ ਅਮਰਤ ਦੇ ਕੋਲ। ਸੋ ਜਿਹੜਾ ਐਨੀਮਲ ਪਸੰਦ ਆਇਆ ਦੋਸਤੋ, ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਬਣਾ।